ਦੌਰ ਆ ਮੁੰਡੇ ਦਾ, ਆਪਾਂ ਕਹੀਏ ਵੀ ਇੱਕ ਟਾਈਮ ਆ, ਉਹਨੇ ਜੋ ਹੈ ਪਾਲੇ ਹੋਣਿਆਂ ਤੋਂ, ਖੁਸ਼ੀ ਹੋਣਿਆਂ ਤੋਂ ਮੈਂ ਕਹਾਂ ਵੀ ਵੱਖਰੀ ਚੀਜ਼ ਉਹ ਉਹਨੇ ਇਨਾਮ ਮਿੱਤਰੋ ਇਸ ਟਾਈਮ 'ਚ। ਤੇ ਮਿੱਤਰੋ 68 ਦੇ ਕਰੀਬ ਮੋਟਰਸਾਈਕਲ ਤੇ ਜੋ ਹੈ ਥਾਰ ਵੀ ਜੋ ਹੈ ਉਹਨੂੰ ਸਨਮਾਨ 'ਚ ਮਿਲੀ ਹੋਈ ਆ, ਤੇ ਫੋਰ ਸਕਾਰਪੀਓ ਵੀ ਜੋ ਹੈ ਹਰਿਆਣੇ ਵਾਲਿਆਂ ਨੇ ਦਿੱਤੀ ਸੀਗੀ, ਉਹ ਵੀ ਸਨਮਾਨ 'ਚ ਆ। i20 ਜੰਡਿਆਲੇ। ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ ਆਪਾਂ ਨਵਾਂ ਚੈਨਲ ਬਣਾਇਆ, ਇਹਦੇ ਤੇ ਜੋ ਹੈ ਛੋਟੀਆਂ ਨਹੀਂ ਵੀਡੀਓ 1-2 ਮਿੰਟ ਦੀਆਂ ਉਹ ਆਉਂਦੀਆਂ ਰਹਿਣਗੀਆਂ ਹਰ ਇੱਕ ਪਲੇਅਰ ਬਾਰੇ, ਕੋਈ shillu ਦੀ ਹੋ ਗਈ ਜਾਂ ਹੋਰ ਹਰ ਇੱਕ ਪਲੇਅਰ ਦੀ ਜੋ ਹੈ ਇਹਦੇ ਤੇ ਵੀਡੀਓ ਪਾਇਆ ਕਰਾਂਗੇ, ਇਨਾਮ ਦੱਸਿਆ ਕਰਾਂਗੇ, ਹੋਰ ਚੀਜ਼ਾਂ ਜੋ ਹੈ ਬਈ ਕੀ ਕੀ ਜਿੱਤਿਆ ਉਹਨਾਂ ਨੇ, ਬਾਇਓਗ੍ਰਾਫੀ ਵਗੈਰਾ ਆਉਂਦੀਆਂ ਰਹਿਣਗੀਆਂ। ਸੋ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ, ਸਬਸਕ੍ਰਾਈਬ ਸਾਰੇ ਹੀ ਨੱਪ ਦਿਓ ਜਿੰਨੇ ਆਉਂਗੇ ਤੁਸੀਂ ਨਵੇਂ ਭਰਾ, ਇਹਨੂੰ ਕਰ ਲਓ। ਮਿੱਤਰੋ ਆਪਾਂ ਗੱਲ ਕਰਨੀ ਆ ਅੱਜ shillu ਦੀ। ਇੱਕ ਦੌਰ ਆ ਮੁੰਡੇ ਦਾ, ਆਪਾਂ ਕਹੀਏ ਵੀ ਇੱਕ ਟਾਈਮ ਆ, ਉਹਨੇ ਜੋ ਹੈ ਪਾਲੇ ਹੋਣਿਆਂ ਤੋਂ, ਖੁਸ਼ੀ ਹੋਣਿਆਂ ਤੋਂ ਮੈਂ ਕਹਾਂ ਵੀ ਵੱਖਰੀ ਚੀਜ਼ ਉਹ ਉਹਨੇ ਇਨਾਮ ਮਿੱਤਰੋ ਇਸ ਟਾਈਮ 'ਚ shillu ਨੇ ਜੋ ਚੀਜ਼ਾਂ ਕਰਤੀਆਂ ਉਹ ਵੱਖਰਾ ਕੰਮ ਕਰ ਗਿਆ। ਉਹਦੇ ਇਨਾਮ ਦੱਸਣੇ ਆ ਵੀ ਉਹਨੇ ਕੀ ਕੀ ਜਿੱਤ ਲਿਆ। ਇੰਨੀ ਛੋਟੀ ਉਮਰ, 21-22 ਸਾਲ ਦੀ ਉਮਰ ਆ ਤੇ ਇੰਨੇ ਇਨਾਮ ਉਹ ਜਿੱਤ ਚੁੱਕਿਆ, ਉਹ ਚੀਜ਼ ਦੱਸਦੇ ਆ ਤੁਹਾਨੂੰ ਮਿੱਤਰੋ। shillu ਲੈ ਗਿਆ ਜਿੱਤ ਕੇ ਕੰਬਾਈਨ ਦੇਦਨਾ ਦੇ ਮੇਲੇ ਤੋਂ, shillu ਲੈ ਗਿਆ ਜਿੱਤ ਕੇ ਸਕਾਰਪੀਓ, ਉਹ ਵੀ ਦੇਦਨਾ ਦੇ ਮੇਲੇ ਤੋਂ। ਆ 2-3 ਸਾਲ ਜਿਹੜੇ ਇਨਾਮ ਆਏ ਆ ਉਹ ਰੋਹਤਕ ਵਾਲੇ ਨਹੀਂ ਜਿੱਤੇ, ਉਹ shillu ਨੇ ਜਿੱਤੇ ਆ ਮਿੱਤਰੋ। ਥਾਰ ਬੇਸ਼ੱਕ ਚਿੱਟੀਆਂ ਨੀਕਰਾਂ ਵਾਲੇ ਲੈ ਗਏ ਸੀ, ਬੁਲਟ ਲੈ ਗਿਆ ਸੀਗਾ ਤੇ ਫਰਿਆਦ ਜਿੱਤ ਗਿਆ ਸੀ ਮਿੱਤਰੋ। ਪਰ ਆਹ ਜੋ ਚੀਜ਼ਾਂ ਹੋਣ ਵਾਲੇ ਸਾਲਾਂ 'ਚ ਮਿੱਤਰੋ ਉਹਨੇ ਹੀ ਜਿੱਤੀਆਂ, ਦੇਦਨਾ ਦਾ ਮੇਲਾ ਉਹੀ ਜਿੱਤਦਾ ਆ ਰਿਹਾ, ਭੁਲੱਥ ਤੋਂ ਉਹਨੇ ਕੰਮ ਵੱਖਰੇ ਕੀਤੇ ਆ। ਤੇ ਮਿੱਤਰੋ 68 ਦੇ ਕਰੀਬ ਮੋਟਰਸਾਈਕਲ ਤੇ ਜੋ ਆ ਥਾਰ ਵੀ ਜੋ ਆ ਉਹਨੂੰ ਸਨਮਾਨ 'ਚ ਮਿਲੀ ਹੋਈ ਆ, ਤੇ ਫੋਰ ਸਕਾਰਪੀਓ ਵੀ ਜੋ ਹੈ ਹਰਿਆਣੇ ਵਾਲਿਆਂ ਨੇ ਦਿੱਤੀ ਸੀਗੀ, ਉਹ ਵੀ ਸਨਮਾਨ 'ਚ ਆ। i20 ਜੰਡਿਆਲੇ ਮੰਜਗੀ ਤੋਂ ਲੈ ਕੇ ਗਿਆ, 2 ਕਾਰਾਂ ਜਿੱਤੀਆਂ ਹੋਈਆਂ ਉਹਨੇ ਮਿੱਤਰੋ। ਟਰੈਕਟਰ 18 ਦੇ ਕਰੀਬ ਆ, 18 ਤੋਂ 20 ਦੇ ਕਰੀਬ ਮਿੱਤਰੋ ਟਰੈਕਟਰ ਜਿੱਤੇ ਹੋਏ ਆ। ਤੇ ਇਹ ਚੀਜ਼ਾਂ shillu ਨੇ ਕੀਤੀਆਂ। ਐਤਕੀ ਜੋ ਹੈ 15 ਤੋਂ 17 ਕੁ ਬੁਲਟ ਕਹਿੰਦੇ ਆ, ਤੇ ਹਾਰਲੇ ਮਿੱਤਰੋ ਉਹਨੇ ਗਿਣਤੀ ਨਹੀਂ ਕੀਤੀ, ਇਸ ਵਾਰ ਹਾਰਲੇ ਵੀ ਉਹ ਕਾਫੀ ਜਿੱਤ ਗਿਆ। ਸੋ ਉਹ ਕਮਾਲਾਂ shillu ਦੀਆਂ, ਇਹ ਦੌਰ ਰੋਹਤਕ ਵਾਲੇ ਦਾ। ਜਿੰਨੀ ਉਮਰ ਆ ਮਿੱਤਰੋ ਹਜੇ ਤਾਂ ਬਹੁਤ ਘੱਟ ਇਨਾਮ ਆ, ਵੈਸੇ ਉਹਨੇ ਘਰੇ ਏਜੰਸੀ ਲਾਤੀ ਆ, ਪਰ ਹਜੇ ਤਾਂ ਛੋਟੀ ਉਮਰ ਆ, ਹਜੇ ਤਾਂ 30-40 ਸਾਲ ਤਾਈਂ ਮਿੱਤਰੋ ਉਹਨੇ ਕਮਾਲਾਂ ਹੀ ਕਰਨੀਆਂ। ਬਾਬਾ ਮਿਹਰ ਕਰੇ ਵੀ ਲੰਮਾ ਟਾਈਮ ਪੀਕ ਤੇ ਖੇਡੇ, ਕਦੇ ਜੇ ਉਹ ਸੱਟ ਫੇਟ ਤੋਂ ਦੂਰ ਰਿਹਾ ਤਾਂ ਬਹੁਤ ਕੁਛ ਕਰੂਗਾ ਮਿੱਤਰੋ ਹੋਏ ਅੱਗੇ। ਮੈਂ ਮਿਲਦਾ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ shillu ਤੇ ਅੱਗੇ ਜੋ ਹੈ ਹੋਰ ਹਰ ਇੱਕ ਖਿਡਾਰੀ ਬਾਰੇ ਇਨਾਮ ਕਿਹੜਾ ਕਿੰਨੇ ਜਿੱਤੀ ਬੈਠਾ, ਉੱਦਾਂ ਦੀਆਂ ਵੀਡੀਓ ਇਹਦੇ ਤੇ ਪਾਉਂਦੇ ਰਵਾਂਗੇ ਆਪਾਂ, ਟੂਰਨਾਮੈਂਟ ਵੀ ਦੱਸਿਆ ਕਰਾਂਗੇ ਇਹਦੇ ਤੇ ਵੀ। ਸੋ ਜਰੂਰ ਸਬਸਕ੍ਰਾਈਬ ਕਰਿਓ। ਧੰਨਵਾਦ।